ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਔਲਿਆਂ ਦਾ ਮੁਰੱਬਾ ਵਾ। ਆਪਾਂ ਔਲੇ ਲਏ ਆ, ਇਹਨਾਂ ਨੂੰ ਧੋ ਲਿਆ ਸੀਗਾ। ਹੁਣ ਇਹਨਾਂ ਦੇ ਵਿੱਚ ਛੇਕ ਕਰ ਲੈਣੇ ਆ। ਸਾਰਿਆਂ ਨੂੰ ਇਸ ਤਰ੍ਹਾਂ ਮਾਰ ਲੈਣ ਛੇਕ। ਫਿਰ ਪਾਣੀ ਗਰਮ ਰੱਖਿਆ ਵਾ ਉਬਲਵਾਂ, ਉਹਦੇ ਵਿੱਚ ਪਾ ਕੇ ਰੱਖਾਂਗੇ। ਸਾਰੇ ਔਲਿਆਂ ਨੂੰ ਪਹਿਲਾਂ ਹੀ ਮਾਰ ਕਰ ਲੈਣੇ ਛੇਕ। ਪਾਣੀ ਆਪਣਾ ਉਬਲਣ ਲੱਗ ਗਿਆ ਵਾ, ਹੁਣ ਇਹਦੇ ਵਿੱਚ ਔਲੇ ਪਾ ਦੇਣੇ ਆ। ਇੱਕ ਇਹਦੇ ਵਿੱਚ ਫਟਕੜੀ ਦਾ ਟੁਕੜਾ ਪਾ ਦੇਣਾ ਵਾ। ਹੁਣ ਇਹਨੂੰ ਢੱਕ ਦਾਂਗੇ, ਬੰਦ ਕਰ ਦੇਣਾ, ਉਬਾਲਣੇ ਨਹੀਂਗੇ ਇਹ, ਬਸ ਗਰਮ ਪਾਣੀ ਦੇ ਵਿੱਚ ਪਾ ਕੇ ਢੱਕ ਦੇਣੇ ਆ 2 ਘੰਟੇ। ਔਲੇ ਆਪਾਂ ਧੁੱਪ 'ਚ ਰੱਖ ਲਏ ਸੀ 2 ਘੰਟੇ। ਹੁਣ ਆਪਾਂ ਚਾਸਨੀ ਬਣਾਵਾਂਗੇ। ਇੱਕ ਕੌਲੀ ਚੀਨੀ ਦੀ ਪਾਵਾਂਗੇ, ਅੱਧੀ ਕੌਲੀ ਪਾਣੀ ਦੀ ਪਾ ਦਾਂਗੇ। ਹੋ ਗਿਆ ਵਾ, ਪੂਰੀ ਵਧੀਆ ਚਾਸਨੀ ਪੀ ਲਈ ਆ ਇਹਨਾਂ ਨੇ।